ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ। ਕਹਿੰਦੇ ਫਿਰ ਤੇਰਾ ਲੋਕ ਪਰਲੋਕ ਦੇ ਵਿੱਚ ਮੁਖ ਉਜਲਾ ਹੋਵੇਗਾ। ਲੋਕ ਬਾਹਰ ਦੀ ਦੁਨੀਆ, ਪਰਲੋਕ ਅੰਦਰ ਦੀ ਦੁਨੀਆ। lok parlok ਦੇ ਵਿੱਚ ਤੇਰਾ ਮੁਖ ਉਜਲਾ ਹੋਵੇਗਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਕਿਉਂਕਿ ਪਰਮੇਸ਼ਰ ਦੀ ਯਾਦ ਪਹਿਲਾਂ ਅੰਦਰੋਂ ਕਲੇਸ਼ ਮੁਕਾਉਂਦੀ ਹੈ, ਫਿਰ ਬਾਹਰ ਵੀ ਮੁੱਕ ਜਾਂਦੇ ਹੈ। ਰੋਜ਼ ਹੀ ਪੜ੍ਹਦੇ ਹੋ ਨਾ? ਚਲੋ ਜਿਹੜੇ ਪਾਠ ਕਰਦੇ ਹੋ ਪੜ੍ਹੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਪਾਵੋ ਪਾਠ ਕਰਨੇ, ਪਾਵੋ ਨਹੀਂ ਕਰਨਾ। ਉੱਤਮ ਪੁਰਖ ਵਿਆਕਰਨ ਜਾਣਦੇ, ਫਸਟ ਪਰਸਨ। ਜਿੱਥੇ ਉੱਤਮ ਪੁਰਖ ਚ ਆ ਜੇ ਬਾਣੀ ਵੀ ਆਪਣੇ ਆਪਣੇ ਤੇ ਲਾ ਕੇ ਕਿਹਾ ਨਾ, ਉੱਥੇ ਨਾਸਕੀ ਉਚਾਰਨ ਹੁੰਦਾ ਹੁੰਦਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਰਮੇਸ਼ਰ ਨੂੰ ਯਾਦ ਕਰਕੇ ਕਲ ਕਲੇਸ਼ ਆਪਣੇ ਸਰੀਰ ਦੇ ਅੰਦਰੋਂ ਮਿਟਾ ਲਵਾਂ, ਮਿਟਾਵੋ ਵੀ ਮੈਂ ਮਿਟਾ ਲਵਾਂ। ਜਿਹਦੇ ਅੰਦਰੋਂ ਕਲੇਸ਼ ਮੁੱਕ ਗਿਆ, ਬਾਹਰੋਂ ਵੀ ਮੁੱਕ ਗਿਆ। ਇਸ ਕਰਕੇ ਅੰਦਰ ਸੁਖੀ ਹੁੰਦਾ ਹੈ ਪਹਿਲਾਂ, ਬਾਹਰ ਵੀ ਸੁਖੀ ਹੋ ਗਿਆ, ਕਿਉਂਕਿ ਅੰਦਰ ਹੀ ਅੱਗ ਮੱਚੀ ਜਾਂਦੀ ਹੈ। ਅੰਦਰ ਦੀ ਅੱਗ ਬੁਝਦੀ ਹੈ ਪਹਿਲਾਂ, ਅੰਦਰ ਅੱਗ ਮੱਚੀ ਜਾਂਦੀ ਹੈ, ਅੱਗ ਦੀਆਂ ਨਦੀਆਂ ਚੱਲੀ ਜਾਂਦੀਆਂ। ਪੜੋ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦਜਹਿ ਨਾਨਕਾ ਤਰੀਐ ਕਰਮੀ ਲੱਗ। ਕਹਿੰਦੇ ਮਨੁੱਖ ਦੇ ਅੰਦਰ ਨਦੀਆਂ ਚੱਲੀ ਜਾਂਦੀਆਂ ਅੱਗ ਦੀਆਂ। ਹੰਸ ਮਤਲਬ ਹਿੰਸਾ, ਹੇਤ ਮੋਹ, ਲੋਭ ਸਮਝੀ ਗਏ ਤੁਸੀਂ। ਹੰਸ ਹੇਤ ਲੋਭ ਕੋਪ ਕ੍ਰੋਧ, ਹਿੰਸਾ ਲੋਭ ਮੋਹ ਕ੍ਰੋਧ ਦੀਆਂ ਅੱਗ ਦੀਆਂ ਨਦੀਆਂ ਚੱਲੀ ਜਾਂਦੀਆਂ ਅੰਦਰ, ਮੱਚ ਰਿਹਾ ਮਨੁੱਖ ਇਸੇ ਅੱਗ ਦੇ ਵਿੱਚ। ਸੋ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦਜਹਿ ਨਾਨਕਾ ਤਰੀਐ
ਕਰਮੀ ਲੱਗ।
ਕਰਮੀ ਲੱਗ। ਜੁੜ ਕੇ ਮਾਲਕ ਪਰਮੇਸ਼ਰ ਦੇ ਨਾਲ ਤਰ ਜਾਈਦਾ। ਇਸ ਕਰਕੇ ਗੱਲ ਚੱਲੀ ਸੀ, ਇਦਾਂ ਹਲਤ ਪਲਤ ਹੀ ਸੁੱਖ ਹੋ ਜਾਂਦਾ ਹੈ। ਹਲਤ ਪਲਤ ਮੁਖ ਊਜਲ ਹੋਈ ਹੈ, ਸੁਰਖਰੂ ਹੋ ਜਾਈਦਾ ਹੈ। ਆਪਣੇ ਆਪੇ ਦੇ ਦਰਬਾਰ 'ਚ ਵੀ ਸੁਰਖਰੂ ਹੋ ਜਾਂਦੇ ਹਾਂ, ਬਾਹਰ ਵੀ ਸੁਰਖਰੂ ਹੋ ਜਾਂਦੇ ਹਾਂ। ਅੰਦਰ ਦੇ ਆਪੇ ਦਾ ਦਰਬਾਰ, ਜਿਹਨੂੰ ਰੱਬ ਦਾ ਦਰਬਾਰ ਵੀ ਕਿਹਾ ਜਾਂਦਾ, ਅੰਦਰ ਹੀ ਲੱਗਿਆ ਪਿਆ ਸਾਰਿਆਂ ਦੇ, ਪ੍ਰਮਾਣ ਲੈ ਲਓ। ਕਹਿੰਦੇ ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ। ਭਾਈ ਸਾਰਿਆਂ ਦੇ ਅੰਦਰ ਹੀ ਤਖਤ ਲੱਗਿਆ ਪਿਆ ਹੈ, ਸਾਰਿਆਂ ਦੇ ਅੰਦਰ ਹੀ ਤਖਤ ਲੱਗਿਆ ਪਿਆ dharamraj ਦਾ। ਹਾਂਜੀ, ਆਪ ਹੀ ਜਦੋਂ ਉਹ ਨਿਬੇੜੇ ਕਰਦਾ ਹੈ, ਆਪ ਹੀ ਫਿਰ ਉਦੋਂ dharamraj ਬਣ ਜਾਂਦਾ ਹੈ। ਜਿਵੇਂ ਕੋਈ ਡਿਊਟੀ ਦੌਰਾਨ ਕੋਈ ਅਫੀਸਰ ਹੁੰਦਾ ਹੈ, ਘਰੇ ਵਗ ਜਾਂਦਾ, ਕਿਸੇ ਦਾ ਪਿਓ ਬਣ ਜਾਂਦਾ, ਕਿਸੇ ਦਾ ਭਾਈ ਬਣ ਜਾਂਦਾ, ਕਿਸੇ ਦਾ ਚਾਚਾ, ਕਿਸੇ ਦਾ ਕੁਛ। ਹਾਂਜੀ, ਇੱਦਾਂ ਉਹ ਮਾਲਕ ਪਰਮੇਸ਼ਰ ਜਿਸ ਵੇਲੇ ਹਿਸਾਬ ਕਿਤਾਬ ਕਰਦਾ, ਉਹੀ dharamraj ਬਣ ਜਾਂਦਾ। ਬੋਲੋ ਸਤਨਾਮ। ਉਹ ਤਾਂ ਵੱਖਰਾ ਥੋੜ੍ਹਾ, ਉਹੀ ਬਣਾ ਆਪ ਹੀ ਬਣ ਜਾਂਦਾ।
ਅੰਦਰ ਹੀ ਲੱਗਿਆ ਪਿਆ। ਇਹ ਬਾਣੀ ਦੇ ਗਿਆਨ ਨੂੰ ਸਮਝਿਓ, ਗੂੜ੍ਹ ਗਿਆਨ ਹੈ ਬਾਣੀ। ਪੂਰਾ ਸਹਿਜ ਪਾਠ ਕਰੋ ਅਰਥਾਂ ਸਮੇਤ, ਫਿਰ ਪੂਰਾ ਗੁਰਮਤਿ ਫਲਸਫਾ ਸਮਝ ਆਊਗਾ। ਕਿਉਂਕਿ ਇੱਕ ਪੰਕਤੀ ਦਾ ਅਰਥ ਪੂਰੇ ਸ਼ਬਦ ਦੇ ਮੁਤਾਬਕ ਹੁੰਦਾ ਹੈ, ਪੂਰੇ ਸ਼ਬਦ ਦਾ ਅਰਥ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਬਾਣੀ ਮੁਤਾਬਕ ਹੁੰਦਾ ਹੈ। ਇੱਕ ਪੰਕਤੀ ਦਾ ਸੰਬੰਧ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਹੈ। ਇੱਕ ਪੰਕਤੀ ਦਾ ਅਰਥ ਕਰਨ ਦਾ ਉਹ ਅਧਿਕਾਰੀ ਹੈ ਜਿਹੜਾ ਪੂਰੀ ਬਾਣੀ ਦੀ ਜਾਣਕਾਰੀ ਰੱਖਦਾ ਹੈ, ਨਹੀਂ ਤਾਂ ਉਹਨੇ ਗਲਤ ਕਰ ਜਾਣਾ। ਰਹੋ ਵਿਚਾਰ।